ਸਤਿ ਸ਼੍ਰੀ ਅਕਾਲ ਜੀ, ਮੈਂ ਨਿਰਮਲ ਸਿੰਘ ਗਿੱਲ ਤੇ ਤੁਸੀਂ ਦੇਖ ਰਹੇ ਹੋ Ukaab TV.
ਆ ਨਹੀਂ ਤਾਂ Sekhon ਸਾਹਿਬ ਉਦੋਂ ਫੜਾਣਾ, ਇੱਦਾਂ ਫੜ ਲਓ,
Ukaab TV ਦੇ ਵਿੱਚ ਅੱਜ ਆਪਾਂ ਸਰਦਾਰ ਸੁਖਪਾਲ ਸਿੰਘ ਨੰਨੂ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਿਲ ਹੋਏ ਨੇ, ਤਾਂ ਉਹਨਾਂ ਦੇ ਅੱਜ ਹਾਊਸ ਦੇ ਵਿੱਚ, ਕੋਠੀ ਦੇ ਵਿੱਚ ਪਹੁੰਚੇ ਆ।
ਇੱਦਾਂ ਫੜ ਲਓ, ਵੀਡੀਓ ਬਣਾਉਣੀ ਉਹਨਾਂ ਨੇ। ਉਹ ਯਾਰ ਬਾਈਟ ਲੈਂਦੇ ਵੇ, ਖੋਲ ਲਾ।
ਵੱਡੀ ਤਾਦਾਦ ਦੇ ਵਿੱਚ ਤੁਸੀਂ ਪਿੱਛੇ ਟਰਾਲੀਆਂ ਦੇਖ ਰਹੇ ਹੋ ਨੇ। ਇਹ ਸਾਰੀਆਂ ਟਰਾਲੀਆਂ ਮੈਂ ਦੱਸ ਦਵਾਂਗਾ ਕਣਕ ਦੇ ਬੀਜ ਦੇ ਨਾਲ ਭਰੀਆਂ ਹੋਈਆਂ ਨੇ। ਬੜਾ ਸੋਹਣਾ ਉਪਰਾਲਾ ਆ ਕਿ ਹੜ੍ਹ ਪੀੜਤਾਂ ਦੀ ਮਦਦ ਕਰਨਾ ਬੜਾ ਸ਼ਲਾਘਾਯੋਗ ਕਦਮ ਹੈ।
ਹੈਲੋ,
ਜੇ ਕੋਈ ਲੀਡਰ ਪੁੱਟਦਾ ਆ ਤਾਂ ਮੈਂ ਬੜੀ ਸ਼ਲਾਘਾ ਕਰਦਾ ਮੈਂ ਇਸ ਕੰਮ ਦੀ ਵੀ ਚਲੋ ਕਿਸੇ ਨੂੰ ਤਾਂ ਯਾਦ ਆਈ।
ਅੱਛਾ ਠੀਕ ਹੈ, ਦੇਖੋ ਚੱਲ ਪਿਆ।
ਹੜ੍ਹ ਪੀੜਤਾਂ ਨੂੰ ਇਹ ਕਣਕ ਦੀ, ਬੀਜ ਦੀ, ਡੀਜ਼ਲ ਦੀ ਬੜੀਆਂ ਰਾਹਤਾਂ ਦੀ ਲੋੜ ਸੀ। ਆਪਾਂ ਸੁਖਪਾਲ ਸਿੰਘ ਜੀ ਨਾਲ ਗੱਲ ਕਰਦੇ, ਨੰਨੂ ਜੀ ਨਾਲ। ਸਤਿ ਸ਼੍ਰੀ ਅਕਾਲ ਸਰ।
ਹਾਂ, ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਜਿਹੜਾ ਤੁਸੀਂ ਉਪਰਾਲਾ ਕਰ ਰਹੇ ਹੋ, ਕਣਕ ਦੇ ਬੀਜ ਦਾ ਵੰਡ ਕਰ ਰਹੇ ਹੋ, ਕਿੰਨੇ ਪਿੰਡਾਂ ਨੂੰ ਜਾ ਰਿਹਾ, ਕਿੰਨੀ ਕੁ ਟਰਾਲੀ ਜਾ ਰਹੀ ਹੈ?
ਇਹ 18 ਪਿੰਡਾਂ ਨੂੰ ਜਾਣੀ ਜੀ ਬੀਜ, ਜਿਹੜੇ ਫਲੱਡ ਨਾਲ ਅਫੈਕਟਡ ਸੀਗੇ। ਇਹ ਤਕਰੀਬਨ 3000 ਗੱਟਾ ਚੱਲਿਆ ਅੱਜ। ਤਾਂ ਅਸੀਂ ਸੁਖਬੀਰ ਸਿੰਘ ਬਾਦਲ ਜੀ ਨਾਲ ਬੇਨਤੀ ਕੀਤੀ ਸੀਗੀ, ਤਾਂ ਉਹਨਾਂ ਨੇ ਬੇਨਤੀ ਕਬੂਲ ਕਰਦੇ ਹੋਏ ਕਿ ਸਾਡੇ ਇਲਾਕੇ 'ਚ ਬਹੁਤ ਜ਼ਿਆਦਾ ਹੜ੍ਹ ਦੀ ਮਾਰ ਸੀਗੀ, ਤਾਂ ਸੇਖੋਂ ਸਾਹਿਬ ਦੀ ਡਿਊਟੀ ਲਾਈ ਸੀਗੀ, ਤਾਂ ਸੇਖੋਂ ਸਾਹਿਬ ਨੇ ਸਾਨੂੰ ਇਹ ਕਣਕ ਦੀ ਪ੍ਰੋਵਾਈਡ ਕਰਕੇ ਦਿੱਤੀ ਹੈ ਔਰ ਇਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਆਈ ਹੈ।
ਜੀ।
ਔਰ ਅੱਜ ਸੇਖੋਂ ਸਾਹਿਬ ਨੇ ਇੱਥੇ ਆ ਕੇ ਝੰਡੀ ਦੇ ਕੇ 18 ਪਿੰਡਾਂ ਨੂੰ ਰਵਾਨਾ ਕਰਨੀ ਹੈ। ਔਰ ਇਸ ਤੋਂ ਬਾਕੀ ਵੀ ਸਾਡੇ ਤਕਰੀਬਨ 20-25 ਪਿੰਡ ਰਹਿੰਦੇ ਆ, ਉਹਦੇ ਵਾਸਤੇ ਵੀ ਸੁਖਬੀਰ ਜੀ ਨੇ ਵਾਅਦਾ ਕੀਤਾ ਕਿ ਜਿੰਨੀ ਵੀ ਜਲਦੀ ਜਲਦੀ ਅਸੀਂ ਉਹ ਬੀਜ ਦੇਵਾਂਗੇ ਤਾਂ ਕਿ ਉਹ ਪਿੰਡਾਂ ਨੂੰ ਅਸੀਂ ਦੇ ਸਕੀਏ।
ਸੁਖਪਾਲ ਸਿੰਘ ਨੰਨੂ ਐਕਸ਼ਨ ਮੋਡ 'ਚ ਨਜ਼ਰ ਆ ਰਹੇ ਨੇ, ਜਾਂ ਬੀਤੇ ਦਿਨ ਪਿੰਡਾਂ ਦੇ ਹਾਲ ਜਾਣਨ ਦੇ ਰਹੇ। ਇੱਕ ਅਕਾਲੀ ਦਲ ਦਾ ਅਸਰ ਹੈ, ਪਿਛਲੀ ਬੀਤੀ ਪਾਰਟੀ ਆਮ ਆਦਮੀ ਪਾਰਟੀ ਦੇ ਵਿੱਚ ਵੀ ਤੁਸੀਂ ਰਹੇ ਹੋ, ਜਾਂ ਪਾਰਟੀ ਵੀ ਸਪੋਰਟ ਕਰਦੀ ਏ ਇਹੋ ਜਿਹੇ ਰਾਹਤ ਕਾਰਜਾਂ ਦੇ ਲਈ?
ਦੇਖੋ, ਜਦੋਂ ਮੈਂ ਬੀਜੇਪੀ ਸੀਗਾ ਉਦੋਂ ਸ਼੍ਰੋਮਣੀ ਅਕਾਲੀ ਦਲ ਭਾਜਪਾ ਦੀ ਸਰਕਾਰ ਸੀਗੀ। ਉਦੋਂ ਸੁਖਬੀਰ ਜੀ ਨੇ ਡਿਵੈਲਪਮੈਂਟ ਦੇ ਬਹੁਤ ਵਧੀਆ ਵਿਜ਼ਨ ਸੀਗਾ। ਜੋ ਵੀ ਇਸ ਇਲਾਕੇ ਦੇ ਕੰਮ ਲੈ ਗਏ ਵੱਡੇ ਬਾਦਲ ਸਾਹਿਬ ਕੋਲ, ਸੁਖਬੀਰ ਜੀ ਕੋਲ, ਕਦੀ ਨਾ ਨਹੀਂ ਕੀਤੀ। ਅਸੀਂ ਤਾਂ ਕੰਮ ਕਰਨ ਵਾਲੇ ਬੰਦੇ ਹਾਂ, ਵਰਕਰਾਂ ਦੇ ਕੰਮ ਕਰਨੇ, ਇਲਾਕੇ ਦੀ ਸੇਵਾ ਕਰਨੀ ਹੈ। ਔਰ ਜਿਸ ਵੇਲੇ ਮੈਂ ਐਮਐਲਏ ਨਹੀਂ ਰਿਹਾ ਔਰ ਨਵੇਂ ਆ ਗਏ, ਉਸ ਪਰ ਡਿਵੈਲਪਮੈਂਟ ਬੰਦ ਹੋ ਗਈ ਔਰ ਆਪ ਹੀ ਜਾ ਕੇ ਵੇਖਿਆ ਵੀ ਕੋਈ ਡਿਵੈਲਪਮੈਂਟ ਦਾ ਸਾਧਨ ਨਹੀਂ ਹੈ, ਕਿਉਂਕਿ ਅਸੀਂ ਤਾਂ ਕੰਮ ਕਰਨ ਵਾਲੇ ਬੰਦੇ ਹਾਂ, ਕੰਮ ਕਰਨਾ ਹੈ ਔਰ ਹਮੇਸ਼ਾ ਐਕਸ਼ਨ 'ਚ ਰਹੀਦਾ। ਔਰ ਜਦੋਂ ਸ਼੍ਰੋਮਣੀ ਅਕਾਲੀ ਦਲ ਵਾਪਸ ਆਏ ਹਾਂ ਤਾਂ ਸੁਖਬੀਰ ਜੀ ਤਾਂ ਖੁਦ ਆਪ ਹੀ ਬਹੁਤ ਐਕਟਿਵ ਹੈ ਔਰ ਮੈਂ ਉਹਨਾਂ ਦੇ ਨਾਲ ਅੱਗੇ ਵੀ 10 ਸਾਲ ਕੰਮ ਕੀਤਾ ਹੋਇਆ, ਤਾਂ ਉਹਨਾਂ ਨਾਲ ਆ ਕੇ ਮੈਂ ਸਮਝਦਾ ਕਿ ਜਿਹੜੀ ਸਾਡੀ ਐਨਰਜੀ ਹੈ ਉਹ ਡਬਲ ਹੋ ਗਈ, ਕਿਉਂਕਿ ਸਾਨੂੰ ਪੂਰੀ ਬੈਕਅਪ ਮਿਲ ਗਈ ਹੈ ਔਰ ਜੋ ਇਲਾਕੇ ਦੀ ਡਿਮਾਂਡ ਹੀ ਰੱਖਾਂਗੇ ਤਾਂ ਮੈਨੂੰ ਉਮੀਦ ਹੈ ਜਿੱਦਾਂ ਪਹਿਲਾਂ ਪੂਰੀਆਂ ਕੀਤੀ ਉੱਦਾਂ ਪੂਰੀਆਂ ਹੋਣਗੀਆਂ।
ਕਿਹੜੇ ਕਿਹੜੇ ਪਿੰਡਾਂ ਨੂੰ ਇਹ ਰਾਹਤ ਜਿਹੜੀ ਜਾ ਰਹੀ ਹੈ?
ਇਹ ਸਾਡੇ ਜੀ ਜਾਰੀ ਹੈ ਚਾਂਦੀ ਵਾਲੇ, ਝੁੱਗੇ ਸ਼ੀਨਾ ਸਿੰਘ ਵਾਲੇ, ਹਜ਼ਾਰੇ ਔਰ ਜਿਹੜੇ ਗੱਟੀ ਦੇ ਬਾਕੀ ਸਾਰੇ ਪਿੰਡ ਹੈ, ਇਧਰ ਕਾਮਲ ਵਾਲਾ, ਨਿਹਾਲਾ ਲਵੇਰਾ, ਨਿਹਾਲੇ ਵਾਲਾ, ਆਹ ਸਾਰੇ ਪਿੰਡਾਂ ਨੂੰ ਅੱਜ ਜਿਹੜੇ 18 ਪਿੰਡਾਂ ਬਾਰਡਰ ਦੇ ਬੈਲਟ ਜਿਹੜੇ ਪਿੰਡ ਸੀਗੇ ਦਰਿਆ ਨਾਲ ਲੱਗਦੇ, ਉਹਨਾਂ ਨੂੰ ਅਸੀਂ ਦੇ ਰਹੇ, ਜਿਹੜੇ ਬਹੁਤ ਜ਼ਿਆਦਾ ਅਫੈਕਟਡ ਸੀਗੇ ਔਰ ਸਾਰੀ ਫਸਲ ਮਰ ਗਈ, ਜ਼ਮੀਨਾਂ ਢਹਿ ਗਈਆਂ, ਉਹਨਾਂ ਨੂੰ ਅਸੀਂ ਮਦਦ ਕਰਦੇ ਹਾਂ ਅੱਜ।
ਹੋਰ ਵੀ ਪਿੰਡ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਇਹ ਰਾਹਤ ਲਿਸਟ ਵਿੱਚ ਸ਼ਾਮਿਲ ਹੋਣਗੇ?
ਹਾਂਜੀ, ਸਾਡੇ ਜਿਹੜੇ ਬੰਡਾਲੇ ਤੋਂ ਲੈ ਕੇ ਜਿਹੜੇ ਇੱਥੇ ਤੱਕ ਪਿੰਡ ਹੈ, ਉਹ ਤਕਰੀਬਨ 20 ਤੋਂ 25 ਪਿੰਡ ਜਿਹੜੇ ਆ ਹੋਰ ਵੀ ਜਿਹੜੇ ਅਸੀਂ ਉਹਨਾਂ ਵਿੱਚ ਲੈ ਕੇ ਆਵਾਂਗੇ।
ਜੀ, ਧੰਨਵਾਦ ਜੀ।
Thank you.
ਲੋ ਜੀ, ਇਹ ਕਰ ਰਹੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਲੰਮੀ ਲਿਸਟ ਹੋਰ ਪਿੰਡਾਂ ਦੀ ਬਣ ਰਹੀ ਹੈ ਜਿਨ੍ਹਾਂ ਨੂੰ ਅਸੀਂ ਇਹ ਰਾਹਤ ਕਾਰਜ ਦੇਵਾਂਗੇ।
ਕਿ ਹੜ੍ਹ ਪੀੜਤਾਂ ਨੂੰ ਜਿੱਥੇ ਚਾਰਾ ਵੰਡਿਆ ਪਹਿਲਾਂ, ਉੱਥੇ ਤੇਲ ਵੰਡਿਆ ਹੈ। ਅੱਜ ਬੀਜ ਦਾ ਜਿਹੜਾ ਸਰਟੀਫਾਈਡ ਬੀਜ ਜਿਹੜਾ ਉਹ ਲੋਕਾਂ ਨੂੰ ਵੰਡਣ ਜਾ ਰਹੇ ਆ। ਸੋ ਇਹ ਜਿਹੜਾ ਉਪਰਾਲਾ ਹੈ, ਇਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਵੱਲੋਂ ਹੋਇਆ ਹੈ ਔਰ ਇਕੱਲੀ ਪਾਰਟੀ ਹੈ ਪੰਜਾਬ 'ਚ ਜਿਹਨੇ ਹੜ੍ਹ ਪੀੜਤਾਂ ਨੂੰ ਚਾਰਾ ਵੀ ਦਿੱਤਾ, ਹੜ੍ਹ ਪੀੜਤਾਂ ਨੂੰ ਤੇਲ ਵੀ ਦਿੱਤਾ ਔਰ ਅੱਜ ਜਿਹੜਾ ਬੀਜ ਵੀ ਦੇ ਰਹੇ ਨੇ। ਦੇਖੋ, ਇਹ ਹੜ੍ਹ ਸਰਕਾਰ ਸੁੱਤੀ ਪਈ ਹੈ। ਦੇਖੋ, ਹੜ੍ਹ ਜਿਹੜਾ ਆਪਣਾ ਆਇਆ ਇਸ ਵਾਰ, ਇਹ ਕੋਈ ਨੈਚੁਰਲ ਕਲਾਈਮਿਟੀ ਨਹੀਂ ਹੋਈ, ਇਹ ਹੜ੍ਹ ਲਿਆਂਦਾ ਗਿਆ ਹੈ ਸਰਕਾਰ ਵੱਲੋਂ। ਸਰਕਾਰ ਨੇ ਬਿਲਕੁਲ ਵੀ ਕੋਈ ਇੰਤਜ਼ਾਮ ਐਤਕੀ ਹੜ੍ਹਾਂ ਦੇ ਨਹੀਂ ਸੀ ਕੀਤੇ। ਬਾਦਲ ਸਾਹਿਬ ਹੁੰਦੇ ਸੀ, 6 ਮਹੀਨੇ ਪਹਿਲਾਂ ਹੀ ਤਿਆਰੀ ਕਰ ਲੈਂਦੇ ਸੀ ਕਿ ਕਿੱਥੇ ਬੰਨ੍ਹ ਬੰਨ੍ਹਣਾ ਹੈ, ਕਿੱਥੇ ਕੀ ਕਰਨਾ ਹੈ, ਕਿੱਥੇ ਕੀ ਕਰਨਾ ਹੈ, ਔਰ ਮੁਕੰਮਲ ਜੁਲਾਈ ਤੱਕ ਸਾਰਾ ਕੰਮ ਮੁਕੰਮਲ ਹੋ ਜਾਂਦਾ ਸੀ। ਇਹਨਾਂ ਨੇ ਪਹਿਲੀ ਮੀਟਿੰਗ ਹੀ ਜੁਲਾਈ 'ਚ ਬੁਲਾਈ ਹੈ। ਹੁਣ ਜਿਹੜਾ ਉਹ ਮਾਧੋਪੁਰ ਹੈੱਡਵਰਕਸ ਟੁੱਟਿਆ ਹੈ, ਉਹ ਅਫਸਰਾਂ ਨੇ ਪਹਿਲਾਂ ਹੀ ਉਹਨਾਂ ਨੂੰ ਕਹਿ ਦਿੱਤਾ ਸੀ ਕਿ ਜੀ ਇਹ ਬਹੁਤ ਗੇਟ ਖੁੱਲ੍ਹ ਨਹੀਂ ਰਹੇ, ਜੇ ਪਾਣੀ ਨੇ ਧੱਕਾ ਕੀਤਾ ਤਾਂ ਇਹ ਟੁੱਟ ਜਾਣਾ। ਹਾਂਜੀ, ਉਹ ਸਿਰਫ 20-30 ਕਰੋੜ ਰੁਪਈਆ ਮੰਗਿਆ ਸੀ, ਉਹ ਨਹੀਂ ਦਿੱਤਾ। ਹੁਣ ਉਸ ਤੇ 300 ਕਰੋੜ ਰੁਪਈਆ ਲੱਗਣਾ। ਇਹੋ ਜਿਹੀਆਂ ਅਣਗਹਿਲੀਆਂ ਔਰ ਨੁਕਸਾਨ ਉਹਦੇ ਨਾਲ ਇੰਨਾ ਜ਼ਿਆਦਾ ਹੋਇਆ ਮਾਝੇ ਦਾ, ਤੁਸੀਂ ਪੁੱਛੋ ਨਾ। ਸੋ ਇਹ ਸਾਰੀਆਂ ਅਣਗਹਿਲੀਆਂ ਕਰਕੇ ਹੀ ਸਾਰਾ ਕੁਝ ਹੋਇਆ। ਪਰ ਅੱਜ ਵੀ ਸਰਕਾਰ ਸੁੱਤੀ ਪਈ ਹੈ। ਸਰਕਾਰ ਨੇ ਕੋਈ ਅਜੇ ਤੱਕ ਕੁਝ ਨਹੀਂ ਕੀਤਾ, ਨਾ ਕੋਈ ਮੁਆਵਜ਼ਾ ਦਿੱਤਾ, ਨਾ ਕੋਈ ਸੀਡ ਦਿੱਤਾ, ਬਸ ਝੂਠ ਮਾਰਨ ਤੇ ਹੀ ਲੱਗੇ ਹੋਏ ਆ। ਪਹਿਲਾਂ ਝੂਠ ਮਾਰ ਕੇ ਸਰਕਾਰ ਬਣਾ ਲਈ, ਹੁਣ 4 ਸਾਲ ਫੇਰ ਝੂਠ ਮਾਰੀ ਗਏ, ਹੁਣ ਫੇਰ ਝੂਠ ਮਾਰੀ ਜਾਂਦੇ।
ਸਰ, ਅਕਾਲੀ ਦਲ
ਪੰਜਾਬ ਭਰ 'ਚ ਅਕਾਲੀ ਦਲ ਕਿੰਨੀ ਸੇਵਾ ਇਹ ਨਿਭਾ ਰਿਹਾ ਹੈਗਾ, ਹੁਣ ਤੱਕ ਕਿੰਨੀ ਨਿਭਾਈ ਜਾ ਚੁੱਕੀ ਹੈ ਜਿਹੜਾ ਹੜ੍ਹ ਪੀੜਤਾਂ ਲਈ?
ਦੇਖੋ, ਅਸੀਂ ਇੱਥੇ ਐਦੋਂ ਪਹਿਲਾਂ 14,000 ਲੀਟਰ ਤੇਲ ਵੰਡ ਚੁੱਕੇ ਹਾਂ, ਚਾਰਾ ਤਾਂ ਪਤਾ ਹੀ ਨਹੀਂ ਕਿੰਨਾ ਬੇਹਿਸਾਬਾ, ਤੇ ਅੱਜ 3000 ਲੀਟਰ ਆ, 3000 ਜਿਹੜਾ ਬੈਗ ਅੱਜ ਅਸੀਂ 3000 ਏਕੜ ਵਾਸਤੇ ਸਮਝ ਲਓ ਜਿਹੜਾ ਅਸੀਂ ਵੰਡਣਾ, ਇੰਨਾ ਹੀ ਕੱਲ੍ਹ ਜਾਂ ਪਰਸੋਂ ਹੋਰ ਆਉਣਾ, ਉਹ ਵੰਡਣਾ। ਲਗਭਗ ਸਾਡਾ ਟੀਚਾ ਜਿਹੜਾ 8-10 ਹਜ਼ਾਰ ਦਾ ਸ਼ਹਿਰ ਹਲਕੇ ਵਾਸਤੇ।
ਇਹ ਕਿਸਾਨ ਨੂੰ ਪ੍ਰਤੀ ਏਕੜ
ਜਿਹੜਾ ਦਿਹਾਤੀ 'ਚ ਵੰਡਣਾ ਪ੍ਰਧਾਨ ਜੀ ਨੇ ਉਹ ਅਲੱਗਾ ਹੈ, ਜਿਹੜਾ ਗੁਰੂ ਸਾਹਿਬ ਵੰਡਣਾ ਉਹ ਅਲੱਗਾ ਹੈ, ਜਿਹੜਾ ਜੀਰੇ ਜਾ ਕੇ ਕੱਲ੍ਹ ਨੂੰ ਅਸੀਂ ਜੀਰੇ ਵੰਡਣਾ ਉਹ ਅਲੱਗਾ ਹੈ। ਸਿਰਫ ਇੰਨਾ ਤਾਂ ਸਾਰਾ ਤੇ ਸ਼ਹਿਰੀ ਹਲਕੇ 'ਚ ਵੰਡਣਾ।
ਸਰ, ਕੀ ਏਕੜ ਮਤਲਬ ਦਿੱਤਾ ਜਾਊਗਾ ਕਿਸਾਨ ਨੂੰ ਸਰ?
ਹਾਂਜੀ,
ਕਿੰਨੇ ਏਕੜ ਦੇ ਹਿਸਾਬ ਨਾਲ ਇਹ ਸਰ ਬੀਜ ਦਿੱਤਾ ਜਾਊਗਾ?
ਇਹ ਇੱਕ ਮਣ ਜੀ ਇੱਕ ਏਕੜ ਦੇ ਹਿਸਾਬ ਨਾਲ।
ਤਾਂ ਕਿੰਨੇ ਕੁ ਕਿਸਾਨਾਂ ਨੂੰ ਸਰ ਅੱਜ ਵਿਤਰਿਤ ਕੀਤਾ ਜਾਏਗਾ ਸਰ?
ਜਦੋਂ ਦੱਸਿਆ ਤਾਂ 10,000 ਕਿਸਾਨ ਦੇ ਕਰੀਬ ਇਹ ਇਸ ਜ਼ਿਲ੍ਹੇ 'ਚ, ਇਸ ਹਲਕੇ 'ਚ 10,000 ਕਿਸਾਨ ਨੂੰ ਕੰਪਨਸੇਟ ਕੀਤਾ ਜਾਵੇ।
3000 ਏਕੜ।
Thank.